ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਜਦੋਂ ਦਾ ਭਾਰਤ ਸਰਕਾਰ ਵੱਲੋਂ 8ਵੇਂ ਪੇ ਕਮਿਸ਼ਨ ਦਾ ਐਲਾਨ ਕੀਤਾ ਗਿਆ ਹੈ, ਉਦੋਂ ਦਾ ਤਕਰੀਬਨ ਸਾਰੇ ਸਰਕਾਰੀ ਕਰਮਚਾਰੀ, ਸਪੈਸ਼ਲ ਕੇਂਦਰ ਸਰਕਾਰ ਦੇ ਅਤੇ ਪੈਨਸ਼ਨਰ ਬੜੇ ਉਤਸੁਕ ਨੇ ਕਿ ਉਹਨਾਂ ਦੀ ਤਨਖਾਹ ਤੇ ਪੈਨਸ਼ਨ ਕਿੰਨੀ ਵਧਣ ਵਾਲੀ ਹੈ। ਜਿੱਥੇ ਵੀ ਕਿਤੇ ਚਾਰ ਮੁਲਾਜ਼ਮ ਲੰਚ ਟਾਈਮ ਤੇ ਇਕੱਠੇ ਹੁੰਦੇ ਨੇ ਤਾਂ ਇਹੀ ਚਰਚਾ ਚੱਲਦੀ ਹੈ ਵੀ ਕਿਹੜੇ ਸਾਲ ਕਿੰਨੀ ਵਧੀ ਸੀ, ਇਸ ਸਾਲ ਕਿੰਨੀ ਵਧੇਗੀ। ਜਾਂ ਪੈਨਸ਼ਨਰ ਇਕੱਠੇ ਹੁੰਦੇ ਨੇ, ਕੁਝ ਦਿਨ ਪਹਿਲਾਂ ਮੈਂ ਸਾਡੇ ਪੈਨਸ਼ਨਰਾਂ ਦੀ ਮੀਟਿੰਗ ਦੇ ਵਿੱਚ ਗਿਆ ਸੀ, ਉੱਥੇ ਵੀ ਇਹੀ ਵਿਚਾਰ ਕਰਨਾ ਕੋਈ ਮਾੜੀ ਗੱਲ ਨਹੀਂ, ਕਰਨੀ ਚਾਹੀਦੀ ਹੈ, ਸਾਨੂੰ ਅੰਦਾਜ਼ੇ ਲਾਉਣੇ ਚਾਹੀਦੇ ਨੇ। ਪਰ ਮੈਂ ਜਿਹੜੀ ਗੱਲ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਕਿ ਬਹੁਤ ਸਾਰੇ ਪੈਨਸ਼ਨਰ ਵੀਰ ਮੈਨੂੰ ਫੋਨ ਕਰਦੇ ਨੇ, ਮੈਸੇਜ ਕਰਦੇ ਨੇ ਕਿ ਤੁਸੀਂ ਕੋਈ ਵੀਡੀਓ ਨਹੀਂ ਬਣਾਈ ਪੇ ਕਮਿਸ਼ਨ ਦੇ ਸੰਬੰਧ ਵਿੱਚ, ਕਿੰਨੀ ਪੈਨਸ਼ਨ ਵਧੇਗੀ, ਕਿੰਨੀ ਤਨਖਾਹ ਵਧੇਗੀ। ਤੇ ਜਦੋਂ ਮੈਂ ਉਹਨਾਂ ਨੂੰ ਇਹ ਕਹਿਣਾ ਜੀ ਹਜੇ ਕੋਈ ਅੰਦਾਜ਼ਾ ਨਹੀਂ ਹੈ, ਕੁਝ ਕਿਹਾ ਨਹੀਂ ਜਾ ਸਕਦਾ, ਫਿਰ ਉਹ ਮੈਨੂੰ ਵੀਡੀਓ ਦੇ ਲਿੰਕ ਭੇਜ ਦਿੰਦੇ ਨੇ। ਬੜੇ ਸੈਂਕੜੇ ਯੂਟਿਊਬਰ, ਨੈਸ਼ਨਲ ਚੈਨਲ ਇਹਦੇ ਬਾਰੇ ਵੀਡੀਓ ਬਣਾ ਰਹੇ ਨੇ ਵੀ ਇੰਨੀ ਪੈਨਸ਼ਨ ਵਧੇਗੀ, ਇੰਨੀ ਤਨਖਾਹ ਵਧੇਗੀ। ਵੀਰੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੁੰਦੀ ਹੈ, ਚਾਹੇ ਕੋਈ ਸਟੇਟ ਦੀ ਗਵਰਨਮੈਂਟ ਹੋਵੇ ਜਾਂ ਸੈਂਟਰ ਦੀ ਗਵਰਨਮੈਂਟ ਹੋਵੇ, ਜਦੋਂ ਵੀ ਆਪਣੇ ਲੋਕਾਂ ਵਾਸਤੇ ਕੋਈ ਭਲਾਈ ਸਕੀਮ ਦਾ ਐਲਾਨ ਕਰਦੀ ਹੈ ਤਾਂ ਉਹ ਲੋਕਾਂ ਵਾਸਤੇ ਨਹੀਂ ਹੁੰਦਾ, ਉਹ ਵੋਟਰਾਂ ਵਾਸਤੇ ਹੁੰਦਾ ਹੈ। ਜਿਹੜੀ ਰਾਜਨੀਤੀ ਦੇ ਵਿੱਚ ਜਿਹੜੀ ਸਿਆਣੀ ਪਾਰਟੀ, ਜਿਹਨੂੰ ਆਪਾਂ ਰਾਜਨੀਤੀ ਦੀ ਸਿਆਣਪ ਕਹਿੰਦੇ ਆ ਜਾਂ ਚਲਾਕੀ ਕਹਿ ਲਓ, ਉਹਦੀ ਖਾਸੀਅਤ ਇਹੀ ਹੈ ਕਿ ਜਦੋਂ ਵੀ ਕੋਈ ਐਲਾਨ ਕੀਤਾ ਜਾਂਦਾ ਜਿਹਦੇ ਨਾਲ ਬਹੁ ਗਿਣਤੀ ਦਾ ਲਾਭ ਹੋਣਾ ਹੋਵੇ ਜਾਂ ਬਹੁ ਗਿਣਤੀ ਨੂੰ ਆਪਣਾ ਲਾਭ ਹੋਣ ਦਾ ਭੁਲੇਖਾ ਹੋਵੇ, ਤਾਂ ਉਹ ਵੋਟਾਂ ਵੇਲੇ ਕੀਤਾ ਜਾਂਦਾ ਹੈ, ਵੋਟਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਜਾਂਦਾ ਹੈ। ਤੇ ਜਿੰਨੇ ਵੀ ਨੈਸ਼ਨਲ ਚੈਨਲ ਨੇ ਜਾਂ ਨਿਊਜ਼ ਚੈਨਲ ਨੇ ਜਾਂ ਯੂਟਿਊਬਰ ਨੇ, ਉਹ ਤਕਰੀਬਨ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਧੇ ਅਸਿੱਧੇ ਰੂਪ ਵਿੱਚ ਸਰਕਾਰ ਨਾਲ ਜਾਂ ਜਿਹੜੀ ਸਰਕਾਰ ਜਿਹੜੀ ਪਾਰਟੀ ਚਲਾ ਰਹੀ ਹੈ, ਸੱਤਾਧਾਰੀ ਪਾਰਟੀ, ਉਹਦੇ ਨਾਲ ਜੁੜੇ ਹੁੰਦੇ ਨੇ। ਲੋਕਾਂ ਦੀਆਂ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ ਨੇ। ਸੋ ਸਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੈ ਵੀ ਜਿਹੜਾ ਇਸ ਵਾਰ ਪੇ ਕਮਿਸ਼ਨ ਦਾ ਐਲਾਨ ਕੀਤਾ ਗਿਆ, ਇਹ ਦਿੱਲੀ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ। ਔਰ ਸਿਰਫ ਦਿੱਲੀ ਇਲੈਕਸ਼ਨ ਨੂੰ ਨਹੀਂ, ਕਈ ਸਿਆਣਿਆਂ ਦਾ ਤਾਂ ਇੱਥੋਂ ਤੱਕ ਕਹਿਣਾ ਹੈ, ਮੇਰੀ ਕਈਆਂ ਨਾਲ ਗੱਲ ਹੋਈ ਜਿਹੜੇ ਇਸ ਚੀਜ਼ ਦਾ ਤਜਰਬਾ ਰੱਖਦੇ ਨੇ, ਕਿ ਇਹ 2029 ਦੇ ਜਿਹੜੇ ਸੰਸਦੀ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ ਕੇ ਇਹਦਾ ਐਲਾਨ ਕੀਤਾ ਗਿਆ, ਕਿਉਂਕਿ ਉਹ ਤਾਂ ਅਸੀਂ ਬਣਾ ਕੇ ਬੈਠੇ ਆ ਨਾ ਕਿ 10 ਸਾਲ ਬਾਅਦ ਪੇ ਕਮਿਸ਼ਨ ਲਾਗੂ ਹੁੰਦਾ। ਜ਼ਰੂਰੀ ਨਹੀਂ। ਤੁਸੀਂ ਪੁਰਾਣਾ ਇਤਿਹਾਸ ਵੇਖੋਗੇ ਨਾ, ਜਦੋਂ ਦੇ ਪੇ ਕਮਿਸ਼ਨ ਲਾਗੂ ਹੋਣੇ ਸ਼ੁਰੂ ਹੋਏ ਹੈ, ਇਹ ਸਿਰਫ ਜਿਹੜਾ 2008 ਤੋਂ ਬਾਅਦ ਇਹ ਪ੍ਰਚਲਨ ਬਣਿਆ ਵੀ 8 ਤੋਂ ਬਾਅਦ 16 ਆਇਆ, 16 ਤੋਂ ਬਾਅਦ 26 ਚ ਆਏਗਾ। ਨਹੀਂ, ਇਹ ਜਦੋਂ ਵੀ ਪੇ ਕਮਿਸ਼ਨ ਆਇਆ, ਇਹ ਸਰਕਾਰਾਂ ਨੇ ਆਪਣੇ ਹਿਸਾਬ ਨਾਲ ਔਰ ਸੱਤਾਧਾਰੀ ਪਾਰਟੀ ਨੇ ਆਪਣੇ ਅਗਲੇ ਇਲੈਕਸ਼ਨ ਨੂੰ ਜਾਂ ਲੋਕਲ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ ਕੇ ਇਹਦਾ ਐਲਾਨ ਕੀਤਾ ਹੈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਉਮੀਦ ਹੋਣੀ ਚਾਹੀਦੀ, ਬੜੀ ਚੰਗੀ ਗੱਲ ਹੈ, ਪਰ ਆਸ ਤਾਂ ਹੋਵੇ ਪਰ ਨਿਰਾਸ਼ਾ ਨਾ ਹੋਵੇ ਸਾਡੀ। ਜਾਂ ਤਾਂ ਅਸੀਂ ਬਿਲਕੁਲ ਹੀ ਉੱਪਰ ਚੜ੍ਹ ਜਾਂਦੇ ਹਾਂ ਵੀ ਇੰਨੀ ਉਮੀਦ ਲੋਕ ਲਾ ਕੇ ਬੈਠੇ ਨੇ, ਪਰ ਜੇ ਉਸ ਹਿਸਾਬ ਨਾਲ ਤੁਹਾਡੀ ਪੈਨਸ਼ਨ ਜਾਂ ਤਨਖਾਹ ਨਾ ਵਧੀ, ਫਿਰ ਤੁਸੀਂ ਨਿਰਾਸ਼ ਬੜੇ ਹੋਣਾ। ਤੇ ਜਾਂ ਫਿਰ ਲੋਕ ਇੰਨੇ ਨੈਗੇਟਿਵ ਨੇ, ਕੋਈ ਇਹ ਮੈਨੂੰ ਕਹਿੰਦਾ, ਨਹੀਂ ਜੀ, ਇਹ ਸਭ ਬਕਵਾਸ ਹੈ, ਕੋਈ ਪੈਨਸ਼ਨ ਨਹੀਂ ਵਧਣੀ, ਜੇ ਪੇ ਕਮਿਸ਼ਨ ਲਾਗੂ ਹੋ ਵੀ ਗਿਆ, ਪੈਨਸ਼ਨ 'ਚ ਫਿਰ ਵੀ ਫਰਕ ਨਹੀਂ ਪੈਣਾ। ਕਹਿਣ ਦਾ ਮਤਲਬ ਅਸੀਂ ਦੋਵੇਂ ਪਾਸਿਓਂ ਨਿਰਾਸ਼ ਹਾਂ। ਇਸ ਕਰਕੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਜਿਵੇਂ ਆਪਣੇ punjabi ਵਿੱਚ ਕਹਿੰਦੇ ਨੇ ਨਾ, ਜੇ ਕੋਈ ਵਿਆਹੁਤਾ ਔਰਤ ਨੂੰ ਕਾਫੀ ਸਾਲ ਵਿਆਹ ਨੂੰ ਹੋ ਜਾਣ ਜੋੜੇ ਨੂੰ, ਤੇ ਉਹਨਾਂ ਦੇ ਘਰ ਬੱਚਾ ਨਾ ਹੋ ਰਿਹਾ ਹੋਵੇ, ਤਾਂ ਬਹੁਤ ਸਮਾਂ ਇਲਾਜ ਕਰਾਉਣ ਤੋਂ ਬਾਅਦ, ਪੈਸਾ ਖਰਚਣ ਤੋਂ ਬਾਅਦ ਜੇ ਕੋਈ ਡਾਕਟਰ ਕਹਿ ਦੇਵੇ ਵੀ ਹਾਂ, ਹੁਣ ਥੋੜੀ ਉਮੀਦ ਬੱਝੀ ਹੈ, ਤੇ ਫਿਰ ਅਸੀਂ ਇਹ ਉਮੀਦ ਤਾਂ ਕਰੀਏ ਕਿ ਚਲੋ ਚੰਗੀ ਗੱਲ ਆ, ਬੱਚਾ ਹੋਏਗਾ। ਪਰ ਅਸੀਂ ਹਮੇਸ਼ਾ ਲੜਕੇ ਦੀ ਉਮੀਦ ਹੀ ਕਰਦੇ ਹਾਂ ਵੀ ਜਿਹੜਾ ਹੁਣ ਹੋਏਗਾ ਮੁੰਡਾ ਹੀ ਹੋਏਗਾ। ਇਸ ਕਰਕੇ ਜਦੋਂ ਉਮੀਦ ਨਾ ਹੋਵੇ ਨਾ, ਉਦੋਂ ਉਮੀਦ ਘੱਟ ਰੱਖਣੀ ਚੰਗੀ ਗੱਲ ਹੈ। ਅਸੀਂ ਜਿਨ੍ਹਾਂ ਯੂਟਿਊਬਰਾਂ ਦਾ ਜਾਂ ਨੈਸ਼ਨਲ ਚੈਨਲਾਂ ਦੇ ਜਿਹੜੇ ਪੇ ਕਮਿਸ਼ਨ ਦੇ ਸੰਬੰਧ ਵਿੱਚ ਵੀਡੀਓ ਸੁਣਦੇ ਆ, ਤੇ ਸਾਨੂੰ ਲੱਗਦਾ ਵੀ ਉਹ ਇਸ ਤਰ੍ਹਾਂ ਵੀਡੀਓ ਬਣਾਉਂਦੇ ਨੇ ਜਿਵੇਂ ਉਹਨਾਂ ਨੂੰ ਆਯੋਗ ਨੇ ਮੈਂਬਰ ਲੈਣਾ ਹੋਵੇ। ਪੂਰਾ ਆਪਦੇ ਵੱਲੋਂ ਕਲੀਅਰ ਕਰ ਦਿੰਦੇ ਨੇ ਵੀ ਇੰਨੀ ਵਧੇਗੀ। ਹਾਂ, ਹੋ ਸਕਦਾ ਸਰਕਾਰ ਦੇ ਕੁਝ ਨੁਮਾਇੰਦੇ ਕੁਝ ਹਿੰਟ ਦੇ ਸਕਦੇ ਨੇ। ਜਿਵੇਂ ਕੱਲ ਮੈਂ ਸੁਣ ਰਿਹਾ ਸੀ, ਭਾਰਤ ਸਰਕਾਰ ਦੇ ਵਿੱਤ ਸਕੱਤਰ, ਫਾਈਨੈਂਸ਼ੀਅਲ ਸੈਕਟਰੀ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਰਿਹਾ ਸੀ ਤੇ ਉਹਦੇ ਵਿੱਚ ਉਹ ਦੱਸ ਰਿਹਾ ਸੀ ਕਿ ਜਿਹੜਾ ਵਾਧਾ ਹੋਣਾ ਪੇ ਕਮਿਸ਼ਨ ਦੇ ਵਿੱਚ ਪੈਨਸ਼ਨ ਦਾ ਲਾਗੂ ਹੋਣ ਤੋਂ ਬਾਅਦ ਜਾਂ ਸੈਲਰੀ ਦਾ, ਉਹ 1.92 ਤੋਂ ਲੈ ਕੇ 2.9 ਤੱਕ ਜਾਂ 2.28 ਤੱਕ ਫਿਟਮੈਂਟ ਫੈਕਟਰ ਦੇ ਹਿਸਾਬ ਨਾਲ ਵਾਧਾ ਹੋ ਸਕਦਾ ਹੈ। ਹੁਣ ਸਵਾਲ ਇਹ ਆ ਜਾਂਦਾ ਸਾਡੇ ਆਮ ਲੋਕਾਂ ਨੂੰ, ਮੈਨੂੰ ਵੀ ਇਹ ਨਹੀਂ ਪਤਾ ਫਿਟਮੈਂਟ ਫੈਕਟਰ ਕੀ ਚੀਜ਼ ਹੈ, ਫਿਰ ਆਪਾਂ ਉਹਦੇ 'ਚ ਉਲਝ ਜਾਂਦੇ ਆ। ਦੇਖੋ, ਆਪਾਂ ਅੰਬ ਖਾਣ ਤੱਕ ਮਤਲਬ ਰੱਖੀਏ, ਉਹ ਗਿੜਕ ਦਾ ਭਾਰ ਕਿੰਨਾ ਹੈ, ਉਹਦਾ ਸਾਈਜ਼ ਕਿੰਨਾ ਹੈ, ਉਹਦਾ ਰਾਉਂਡ ਕਿੰਨਾ, ਆਪਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਰੱਖੋਗੇ ਪਰੇਸ਼ਾਨ ਹੋਵੋਗੇ, ਕਿਉਂਕਿ ਆਪਣੇ ਹੱਥ ਵਿੱਚ ਕੁਝ ਨਹੀਂ ਹੈ। ਸਰਕਾਰਾਂ ਨੂੰ ਜੋ ਠੀਕ ਲੱਗੇਗਾ ਉਹ, ਜੇ ਉਹਨਾਂ ਨੂੰ ਲੱਗੇਗਾ ਕਿ ਪੈਨਸ਼ਨ ਵਿੱਚ ਵਾਧਾ ਜ਼ਿਆਦਾ ਕਰਕੇ ਸਾਨੂੰ ਫਾਇਦਾ ਜ਼ਿਆਦਾ ਹੋਏਗਾ। ਜੇ ਉਹਨਾਂ ਨੂੰ ਲੱਗੇਗਾ ਕਿ ਵਾਧਾ ਜ਼ਿਆਦਾ ਕਰਕੇ ਸਾਡਾ ਨੁਕਸਾਨ ਹੈ, ਫਿਰ ਘੱਟ ਹੋਏਗਾ, ਪਰ ਫਰਕ ਜ਼ਰੂਰ ਪਏਗਾ, ਇੰਨਾ ਤਾਂ ਹੈ। ਕਿਉਂਕਿ ਜਦੋਂ ਵੀ ਪੇ ਕਮਿਸ਼ਨ ਲਾਗੂ ਹੁੰਦਾ ਤੇ ਉਹਦੇ ਵਿੱਚ ਜਿਹੜਾ ਪੇ ਕਮਿਸ਼ਨ ਹੁੰਦਾ ਹੈ, ਕਮਿਸ਼ਨਰ ਹੁੰਦਾ, ਜਿਹੜੇ ਮੈਂਬਰ ਹੁੰਦੇ ਨੇ, ਉਹ ਜਿਹੜੀ ਸਿਫਾਰਿਸ਼ ਕਰਦੇ ਨੇ ਸਰਕਾਰ ਨੂੰ, ਉਹ ਪਿਛਲੇ ਪੇ ਕਮਿਸ਼ਨਾਂ ਦੇ ਹਿਸਾਬ ਨਾਲ ਉਹਨਾਂ ਤੇ ਜਿਵੇਂ ਜਿਵੇਂ ਵਾਧਾ ਕੀਤਾ ਗਿਆ ਸੀ, ਉਹਦੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਹੀ ਕਰਦੇ ਨੇ। ਪਿਛਲੇ ਪੇ ਕਮਿਸ਼ਨ ਅਗਰ ਆਪਾਂ ਭਾਰਤ ਵਿੱਚ ਵੇਖੀਏ, ਪਹਿਲਾ ਪੇ ਕਮਿਸ਼ਨ ਜਿਹੜਾ 1947 ਵਿੱਚ ਜਿਹੜਾ ਆਇਆ ਸੀ, ਉਹਦੇ ਵਿੱਚ 55 ਰੁਪਏ ਸੈਲਰੀ ਸੀ। ਕੇਂਦਰੀ ਮੁਲਾਜ਼ਮਾਂ ਦੀ 55 ਰੁਪਏ ਜਿਹੜੀ ਸੈਲਰੀ ਸੀ। 15 ਲੱਖ ਦੇ ਕਰੀਬ ਕਰਮਚਾਰੀ ਉਸ ਸਮੇਂ ਸਨ ਸੈਂਟਰ ਗਵਰਨਮੈਂਟ ਦੇ। ਉਸ ਤੋਂ ਬਾਅਦ ਜਿਹੜਾ ਅਗਲਾ ਪੇ ਕਮਿਸ਼ਨ ਆਇਆ, ਉਹ ਆਇਆ 1959 ਦੇ ਵਿੱਚ, ਤਕਰੀਬਨ 12 ਸਾਲਾਂ ਬਾਅਦ। ਹੁਣ ਇਹਦੇ ਵਿੱਚ 80 ਰੁਪਏ ਸੈਲਰੀ ਹੋਈ, ਵਾਧਾ ਕਿੰਨਾ ਹੋਇਆ? 14%। ਤੇ ਗਿਣਤੀ ਕਿੰਨੀ ਸੀ? 25 ਲੱਖ। ਤੇ ਅਗਲਾ ਤੀਜਾ ਪੇ ਕਮਿਸ਼ਨ ਜਿਹੜਾ ਉਹ ਆਇਆ 1973 ਦੇ ਵਿੱਚ। ਹੁਣ ਇਹਦੇ ਵਿੱਚ ਕਿੰਨਾ ਵਾਧਾ ਹੋਇਆ? ਬੇਸਿਕ ਸੈਲਰੀ ਦੇ ਵਿੱਚ ਉਹ ਹੈ 185 ਰੁਪਏ। 185 ਰੁਪਏ ਸੈਲਰੀ ਉਸ ਸਮੇਂ ਹੋ ਗਈ ਤੀਜੇ ਪੇ ਕਮਿਸ਼ਨ ਦੇ ਵਿੱਚ ਤੇ ਵਾਧਾ ਹੋਇਆ 19% ਤੇ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਸੀ? 30 ਲੱਖ। ਚੌਥੇ ਪੇ ਕਮਿਸ਼ਨ ਦੇ ਵਿੱਚ ਜਿਹੜਾ 1986 ਚ ਲਾਗੂ ਹੋਇਆ, ਜਿਹੜੀ ਬੇਸਿਕ ਸੈਲਰੀ ਹੋ ਗਈ 750 ਰੁਪਏ ਤੇ ਇਹ ਵਾਧਾ ਜਿਹੜਾ ਹੋਇਆ 30% ਤਕਰੀਬਨ। ਤੇ ਪੰਜਵਾਂ ਪੇ ਕਮਿਸ਼ਨ 1997 ਚ ਆਇਆ, ਜਿਹੜੀ ਬੇਸਿਕ ਸੈਲਰੀ ਹੋ ਗਈ 2550 ਰੁਪਏ ਤੇ ਵਾਧਾ ਜਿਹੜਾ ਹੋਇਆ 40%। ਉਸ ਸਮੇਂ ਬਹੁਤ ਵਾਧਾ, ਸ਼ੁਰੂ ਤੋਂ ਲੈ ਕੇ ਜਦੋਂ ਤੋਂ ਪੇ ਕਮਿਸ਼ਨ ਲਾਗੂ ਹੋਣ ਲੱਗੇ, ਪਹਿਲੀ ਵਾਰ ਜਿਹੜਾ ਇੰਨਾ ਵਾਧਾ ਪੇ ਦੇ ਵਿੱਚ ਹੋਇਆ, ਤਨਖਾਹ ਦੇ ਵਿੱਚ ਹੋਇਆ। ਤੇ 2008 ਦੇ ਵਿੱਚ ਜਦੋਂ ਛੇਵਾਂ ਪੇ ਕਮਿਸ਼ਨ ਆਇਆ ਤੇ ਉਦੋਂ ਜਿਹੜੀ ਸੈਲਰੀ ਹੋ ਗਈ 7000 ਰੁਪਏ ਬੇਸਿਕ ਸੈਲਰੀ, ਤੇ ਇਹ ਜਿਹੜਾ ਵਾਧਾ 16 ਤੋਂ ਤਕਰੀਬਨ 22% ਦੇ ਵਿਚਕਾਰ ਸੀ ਤੇ ਮੁਲਾਜ਼ਮਾਂ ਦੀ ਗਿਣਤੀ, ਕੇਂਦਰੀ ਮੁਲਾਜ਼ਮਾਂ ਦੀ ਗਿਣਤੀ 60 ਲੱਖ ਦੇ ਕਰੀਬ ਸੀ। ਤੇ ਫਿਰ 2016 ਦੇ ਵਿੱਚ ਜਿਹੜਾ ਲਾਸਟ ਪੇ ਕਮਿਸ਼ਨ ਆਇਆ, ਉਹ ਆਇਆ ਸੱਤਵਾਂ ਪੇ ਕਮਿਸ਼ਨ, ਤੇ ਉਹਦੇ ਵਿੱਚ ਜਿਹੜੀ ਘੱਟ ਤੋਂ ਘੱਟ ਜਿਹੜੀ ਬੇਸਿਕ ਸੈਲਰੀ ਉਹੀ 18,000 ਰੁਪਏ, ਤੇ ਇਹ ਜਿਹੜਾ ਵਾਧਾ ਹੋਇਆ 30 ਤੋਂ 40% ਦਾ। ਹੁਣ ਜਿਹੜਾ ਅੱਠਵਾਂ ਪੇ ਕਮਿਸ਼ਨ ਭਾਰਤ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ, ਸੋ ਇਹਦੇ ਵਿੱਚ ਅਲੱਗ-ਅਲੱਗ ਅੰਦਾਜ਼ੇ ਲਗਾਏ ਜਾ ਰਹੇ ਨੇ ਤੇ ਮੁਲਾਜ਼ਮਾਂ ਦੀ ਗਿਣਤੀ 1.25 ਕਰੋੜ ਤੋਂ ਉੱਪਰ ਹੈ ਪੈਨਸ਼ਨ ਔਰ ਕੇਂਦਰੀ ਮੁਲਾਜ਼ਮਾਂ ਦੀ। ਤਾਂ ਇਹਦੇ ਵਿੱਚ ਮੈਂ ਵੀ ਬਹੁਤ ਸਾਰੇ ਨਿਊਜ਼ ਚੈਨਲਾਂ ਨੂੰ ਸੁਣਿਆ ਜਿਹੜੇ ਵੀ ਐਨਾਲਿਸਿਸ ਕਰਦੇ ਨੇ ਕਿ ਘੱਟ ਤੋਂ ਘੱਟ ਅਗਰ ਫਰਕ ਪੈਂਦਾ ਹੈ ਤਨਖਾਹ ਪੈਨਸ਼ਨ ਦੇ ਵਿੱਚ ਕਿੰਨਾ ਪਏਗਾ, ਤੇ ਜੇ ਵੱਧ ਤੋਂ ਵੱਧ ਸਰਕਾਰ ਲਾਭ ਦੇ ਸਕਦੀ ਮੁਲਾਜ਼ਮਾਂ ਨੂੰ ਕਿੰਨਾ ਕੁ ਹੋ ਸਕਦਾ ਹੈ। ਅੰਦਾਜ਼ਾ ਲਾ ਲਓ, ਜਾਣਕਾਰੀ ਇਕੱਠੀ ਕਰ ਲਓ, ਕੋਈ ਹਰਜ ਨਹੀਂ। ਪਰ ਉਹ punjabi ਦਾ ਇੱਕ ਅਖਾਣ ਹੈ ਨਾ, ਕਾਣੀਏ ਘੋੜੇ ਚੜ੍ਹੇ ਤਾਂ ਜਾਣੀਏ। ਉਹ ਜਦੋਂ ਆਏਗਾ, ਜਦੋਂ ਲਾਗੂ ਹੋਏਗਾ, ਜਦੋਂ ਸਾਡੇ ਖਾਤੇ ਵਿੱਚ ਪੈਸੇ ਆਉਣਗੇ ਤਾਂ ਹੀ ਪਤਾ ਲੱਗੇਗਾ। ਪਰ ਹੁਣ ਤੱਕ ਜਿਹੜੀ ਕੈਲਕੂਲੇਸ਼ਨ ਮੇਰੇ ਕੋਲ ਇੱਕ ਫਿਗਰ ਆਇਆ ਸੀ, ਉਹ ਮੈਨੂੰ ਠੀਕ ਲੱਗਿਆ ਵੀ ਜੇ ਆਪਾਂ ਘੱਟ ਤੋਂ ਘੱਟ ਵੀ ਅੰਦਾਜ਼ਾ ਲਾ ਕੇ ਚੱਲੀਏ ਤਾਂ ਇੰਨਾ ਕੁ ਫਰਕ ਸਾਡੀ ਬੇਸਿਕ ਸੈਲਰੀ ਔਰ ਬੇਸਿਕ ਪੈਨਸ਼ਨ ਦੇ ਵਿੱਚ ਪੈ ਸਕਦਾ ਹੈ। ਅਗਰ ਆਪਾਂ ਲੈਵਲ 1 ਦੀ ਗੱਲ ਕਰੀਏ, ਜਿਨ੍ਹਾਂ ਦੀ 18,000 ਬੇਸਿਕ ਸੈਲਰੀ ਹੈ ਇਸ ਟਾਈਮ ਅਤੇ 1.70 ਫਿਟਮੈਂਟ ਫੈਕਟਰ ਦੇ ਫਰਕ ਨਾਲ, ਕਹਿਣ ਤੋਂ ਭਾਵ 18,000 ਨੂੰ 1.70 ਨਾਲ ਗੁਣਾ ਕਰਦੇ ਹਾਂ ਤਾਂ 30,600 ਬੇਸਿਕ ਜਿਹੜੀ ਸੈਲਰੀ ਉਹ ਹੋ ਸਕਦੀ ਆ। ਤੇ ਜੇ ਆਪਾਂ ਇਹਨੂੰ 1.92, ਜਿਹਦੀ ਉਮੀਦ ਤਕਰੀਬਨ ਸਭ ਨੂੰ ਹੈ, ਹੋ ਸਕਦਾ ਹੈ, ਉਹਦੇ ਹਿਸਾਬ ਨਾਲ ਕਰੀਏ ਤਾਂ ਇਹ ਹੋ ਜਾਏਗੀ 34,560। ਤੇ ਜਿਹੜੀ ਉਮੀਦ ਚੈਨਲਾਂ ਵਾਲੇ ਸਾਨੂੰ ਦੇ ਰਹੇ ਨੇ, ਜਿਹੜੇ ਸਰਕਾਰ ਦੀ ਜਿਹੜੀ ਸੱਤਾਧਾਰੀ ਪਾਰਟੀ ਵਾਲੇ ਜਿਹੜੇ ਇਹਨੂੰ ਵਾਇਰਲ ਕਰ ਰਹੇ ਨੇ ਕਿ ਇੰਨੀ ਫਰਕ ਪੇ ਕਮਿਸ਼ਨ ਕਰਕੇ ਪੇ ਵਿੱਚ ਪੈ ਸਕਦਾ ਹੈ, ਉਹ ਕਹਿ ਰਹੇ ਨੇ 2.28, 2.28 ਗੁਣਾ ਜਿਹੜਾ ਫਰਕ ਪੈ ਸਕਦਾ ਹੈ, ਉਹ ਉਹਦੇ ਨਾਲ 18,000 ਵਾਲੇ ਦੀ ਜਿਹੜੀ ਹੋ ਜਾਏਗੀ 41,040 ਰੁਪਏ। ਇਹਦੀ ਉਮੀਦ ਘੱਟ ਹੀ ਰੱਖੀਏ, ਘੱਟ ਉਮੀਦ ਰੱਖਾਂਗੇ, ਜ਼ਿਆਦਾ ਵਧੇਗੀ, ਜ਼ਿਆਦਾ ਖੁਸ਼ੀ ਹੋਏਗੀ। ਇਸ ਕਰਕੇ ਮੇਰਾ ਜਿਹੜਾ ਵਿਚਾਰ ਹੈ ਕਿ 1.70 ਤੇ 1.92 ਦੇ ਹਿਸਾਬ ਨਾਲ ਇਹਨਾਂ ਦੋਵਾਂ ਦੇ ਵਿੱਚੋਂ ਇੱਕ ਜਿਹੜਾ ਪੇ ਕਮਿਸ਼ਨ ਦੇ ਵਿੱਚ ਫਿਟਮੈਂਟ ਫੈਕਟਰ ਲਾਗੂ ਹੋ ਸਕਦਾ ਹੈ। ਸੋ ਆਪਾਂ ਉਹਦੀ ਹੀ ਵਿਚਾਰ ਕਰਦੇ ਹਾਂ। ਜਿਨ੍ਹਾਂ ਦੀ ਬੇਸਿਕ ਸੈਲਰੀ 19,900 ਹੈ ਤਾਂ ਉਹਨਾਂ ਦੀ 1.70 ਦੇ ਹਿਸਾਬ ਨਾਲ 33,830 ਹੋ ਸਕਦੀ ਹੈ ਤੇ 1.92 ਦੇ ਹਿਸਾਬ ਨਾਲ 38,208 ਹੋ ਸਕਦੀ ਹੈ। ਲੈਵਲ 3 ਦੀ ਗੱਲ ਕਰੀਏ ਆਪਾਂ ਤੇ ਜਿਨ੍ਹਾਂ ਦੀ 21,700 ਬੇਸਿਕ ਸੈਲਰੀ ਹੈ, ਉਹਨਾਂ ਦੀ 36,890 ਹੋ ਸਕਦੀ ਹੈ ਤੇ 1.92 ਦੇ ਹਿਸਾਬ ਨਾਲ 41,664 ਹੋ ਸਕਦੀ ਹੈ। ਤੇ ਜਿਨ੍ਹਾਂ ਦਾ ਚੌਥਾ ਲੈਵਲ ਹੈ, ਪੇ ਲੈਵਲ, 25,500 ਬੇਸਿਕ ਸੈਲਰੀ ਹੈ, ਉਹਨਾਂ ਦੀ 1.70 ਦੇ ਹਿਸਾਬ ਨਾਲ 43,350 ਹੋ ਸਕਦੀ ਹੈ ਤੇ 1.92 ਦੇ ਹਿਸਾਬ ਨਾਲ 48,960 ਹੋ ਸਕਦੀ ਹੈ। ਤੇ ਜਿਹੜਾ ਪੰਜਵਾਂ ਲੈਵਲ ਹੈ, 29,200 ਜਿਨ੍ਹਾਂ ਦੀ ਬੇਸਿਕ ਹੈ, ਉਹਨਾਂ ਦੀ 49,600 ਬੇਸਿਕ ਹੋ ਸਕਦੀ ਹੈ ਤੇ 1.92 ਫਿਟਮੈਂਟ ਫੈਕਟਰ ਦੇ ਹਿਸਾਬ ਨਾਲ 56,064 ਹੋ ਸਕਦੀ ਹੈ। ਤੇ ਜਿਨ੍ਹਾਂ ਦਾ ਪੇ ਲੈਵਲ 6 ਹੈ, 35,400 ਜਿਨ੍ਹਾਂ ਦੀ ਬੇਸਿਕ ਹੈ, ਉਹਨਾਂ ਦੀ 60,180 ਹੋ ਸਕਦੀ ਹੈ 1.70 ਦੇ ਹਿਸਾਬ ਨਾਲ ਤੇ 1.92 ਦੇ ਹਿਸਾਬ ਨਾਲ 67,968 ਹੋ ਸਕਦੀ ਹੈ। ਤੇ ਜਿਨ੍ਹਾਂ ਦਾ ਸੱਤਵਾਂ ਪੇ ਲੈਵਲ ਹੈ, ਉਹਨਾਂ ਦੀ ਬੇਸਿਕ 44,900 ਹੈ ਇਸ ਟਾਈਮ ਤੇ ਉਹਨਾਂ ਦੀ 76,330 ਹੋ ਸਕਦੀ ਹੈ ਤੇ 1.92 ਦੇ ਹਿਸਾਬ ਨਾਲ 86,208 ਹੋ ਸਕਦੀ ਹੈ। ਤੇ ਅੱਠਵਾਂ ਪੇ ਲੈਵਲ ਹੈ ਜਿਨ੍ਹਾਂ ਦਾ, ਆਪਾਂ ਆਪਣੇ ਲੈਵਲ ਦੀ ਗੱਲ ਕਰੀਏ ਤਾਂ ਜਿਹੜੇ ਲੈਵਲ ਵਿੱਚ ਆਪਾਂ ਆਉਂਦੇ ਆ, ਮੱਧ ਵਰਗੀ ਜਿਹੜੇ ਮੁਲਾਜ਼ਮ ਜਾਂ ਪੈਨਸ਼ਨਰ ਆਉਂਦੇ ਨੇ, ਸੋ ਜਿਨ੍ਹਾਂ ਦੀ 47,600 ਬੇਸਿਕ ਹੈ, ਉਹਨਾਂ ਦੀ 1.70 ਦੇ ਹਿਸਾਬ ਨਾਲ 80,920 ਹੋ ਸਕਦੀ ਹੈ ਤੇ 1.92 ਦੇ ਹਿਸਾਬ ਨਾਲ 91,392 ਹੋ ਸਕਦੀ ਹੈ। ਹੁਣ 2.28 ਫਿਟਮੈਂਟ ਫੈਕਟਰ ਬਾਰੇ ਆਪਾਂ ਨਾ ਹੀ ਵਿਚਾਰ ਕਰੀਏ ਤਾਂ ਚੰਗੀ ਗੱਲ ਹੈ, ਕਿਉਂਕਿ ਉਮੀਦ ਆਪਾਂ ਅਗਰ ਜ਼ਿਆਦਾ ਹੀ ਲਾ ਕੇ ਬੈਠਾਂਗੇ, ਅਗਰ ਘੱਟ ਮਿਲਿਆ ਤਾਂ ਨਿਰਾਸ਼ਾ ਹੋਏਗੀ। ਘੱਟ ਦੀ ਉਮੀਦ ਲਾ ਕੇ ਰੱਖੋ, ਜ਼ਿਆਦਾ ਮਿਲ ਵੀ ਗਿਆ ਤਾਂ ਖੁਸ਼ੀ ਹੋਏਗੀ ਤੇ ਘੱਟ ਹੀ ਉਮੀਦ ਲਾਈ ਹੋਈ ਘੱਟ ਹੀ ਮਿਲੇਗਾ ਤਾਂ ਬਹੁਤੀ ਨਿਰਾਸ਼ਾ ਨਹੀਂ ਹੋਣੀ। ਸੋ ਬਹੁਤ ਸਾਰੇ ਸਾਬਕਾ ਫੌਜੀ ਵੀਰ ਅਤੇ ਫੈਮਿਲੀ ਪੈਨਸ਼ਨ ਭੈਣਾਂ ਦੇ ਫੋਨ ਆ ਰਹੇ ਨੇ, ਮੈਸੇਜ ਆ ਰਹੇ ਨੇ ਕਿ ਫੈਮਿਲੀ ਪੈਨਸ਼ਨ 'ਚ ਕਿੰਨਾ ਵਾਧਾ ਹੋਏਗਾ, ਰੈਂਕ ਦੇ ਹਿਸਾਬ ਨਾਲ ਜਿਹੜੇ ਸਾਬਕਾ ਫੌਜੀ ਵੀਰਾਂ ਦੇ ਪੈਨਸ਼ਨ ਵਿੱਚ ਕਿੰਨਾ ਕਿੰਨਾ ਵਾਧਾ ਹੋਏਗਾ। ਸੋ ਉਹਦੇ ਬਾਰੇ ਵੀ ਮੈਂ ਡਾਟਾ ਕਲੈਕਟ ਕਰ ਰਿਹਾ, ਜਿਵੇਂ ਹੀ ਮੈਨੂੰ ਪਤਾ ਲੱਗੇਗਾ ਇੱਕ ਦੋ ਦਿਨਾਂ ਦੇ ਵਿੱਚ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਆਪਾਂ ਸਾਂਝੀ ਕਰਾਂਗੇ। ਸੋ ਫਿਲਹਾਲ ਉਮੀਦ ਰੱਖੋ, ਆਪਣੇ ਕੰਮ ਕਾਰ ਕਰਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਪੋਜ਼ਿਟਿਵ ਰਹੋ। ਦੇਖੋ, ਸਰਕਾਰਾਂ ਨੇ ਜੋ ਕੰਮ ਕਰਨੇ ਹੁੰਦੇ ਨੇ, ਉਹ ਆਪਣੇ ਹਿਸਾਬ ਨਾਲ ਆਪਣੇ ਫਾਇਦੇ ਵਾਸਤੇ ਕਰਨੇ ਹੁੰਦੇ ਨੇ। ਮੈਂ ਸ਼ੁਰੂ ਵਿੱਚ ਹੀ ਦੱਸਿਆ, ਜੇ ਸਰਕਾਰ ਨੂੰ ਆਪਣਾ ਫਾਇਦਾ ਲੱਗੇਗਾ, ਉਹ ਲੋਕਾਂ ਦਾ ਫਾਇਦਾ ਵੀ ਕਰ ਦੇਗੀ। ਜੇ ਸਰਕਾਰ ਨੂੰ ਲੱਗੇਗਾ ਨਹੀਂ, ਇੱਥੇ ਲੋਕਾਂ ਦਾ ਨੁਕਸਾਨ ਕਰਨ ਨਾਲ ਸਾਡਾ ਨੁਕਸਾਨ ਜ਼ਿਆਦਾ ਨਹੀਂ ਹੋ ਰਿਹਾ, ਤੇ ਸਰਕਾਰਾਂ ਨੁਕਸਾਨ ਕਰਨ ਤੋਂ ਵੀ ਝਿਜਕਦੀਆਂ ਨਹੀਂ। ਇਹ ਤੁਹਾਨੂੰ ਵੀ ਸਾਰਾ ਪਤਾ ਹੈ, ਤੁਸੀਂ ਸਾਰੇ ਸਿਆਣੇ ਬੀਬੇ ਬੰਦੇ ਹੋ। ਸੋ ਇਸ ਕਰਕੇ ਜਿੰਨਾ ਚਿਰ ਪੇ ਕਮਿਸ਼ਨ ਦਾ ਚੇਅਰਮੈਨ ਨਹੀਂ ਬੈਠਦਾ, ਜਿੰਨਾ ਚਿਰ ਉਹ ਸਰਕਾਰ ਨੂੰ ਸਿਫਾਰਿਸ਼ ਨਹੀਂ ਕਰਦੇ, ਜਿੰਨਾ ਚਿਰ ਸਾਡੇ ਖਾਤੇ ਵਿੱਚ ਵਧ ਕੇ ਪੈਨਸ਼ਨ ਜਾਂ ਸੈਲਰੀ ਨਹੀਂ ਆਉਂਦੀ, ਆਪੋ ਆਪਣੇ ਇਮਾਨਦਾਰੀ ਨਾਲ, ਧਿਆਨ ਨਾਲ ਕੰਮ ਕਾਰ ਕਰਦੇ ਰਹੋ, ਜ਼ਿੰਮੇਵਾਰੀਆਂ ਨਿਭਾਉਂਦੇ ਰਹੋ। ਜੀਵੇ ਆਸਾ, ਮਰੇ ਨਿਰਾਸ਼ਾ। ਆਸ ਰੱਖੋ ਪਰ ਨਿਰਾਸ਼ ਨਹੀਂ ਹੋਣਾ, ਚੜ੍ਹਦੀ ਕਲਾ ਦੇ ਵਿੱਚ ਰਹੋ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ। ਫਿਰ ਵੀ ਮੇਰੀ ਗੱਲਬਾਤ ਦੇ ਦੌਰਾਨ ਤੁਹਾਨੂੰ ਕੁਝ ਲੱਗਦਾ ਹੋਇਆ ਕਿ ਤੁਹਾਡੇ ਕੋਲ ਕੋਈ ਪੁਖਤਾ ਜਾਣਕਾਰੀ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਇਹ ਭਰੋਸੇਯੋਗ ਸੂਤਰਾਂ ਤੋਂ ਮਿਲੀ ਹੈ, ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਸ਼ੇਅਰ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।